ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਤੇ Bollywood ਦੇ ਰੈਪਰ Badshah ਦੇ ਬਾਰੇ, ਜੋ ਕਿ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਕਿਉਂਕਿ ਉਹ Social Media ਉੱਤੇ ਵੀ ਕਾਫੀ ਐਕਟਿਵ ਰਹਿੰਦੇ ਨੇ ਤੇ ਉਹਨਾਂ ਦੇ ਵੱਲੋਂ ਕਈ ਵਾਰ ਅਜਿਹੀ ਸਟੇਟਮੈਂਟਸ ਦੇ ਦਿੱਤੀਆਂ ਜਾਂਦੀਆਂ ਨੇ ਜਿਸ ਕਰਕੇ ਉਹ ਲਾਈਮਲਾਈਟ 'ਚ ਆ ਜਾਂਦੇ ਨੇ। ਵੈਸੇ ਹਾਲ ਹੀ ਦੇ ਵਿੱਚ Badshah ਦੇ ਵੱਲੋਂ ਜੋ ਸੀ Social Media ਉੱਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਉਹ ਆਈਸ ਬਾਥ ਲੈਂਦੇ ਹੋਏ ਨਜ਼ਰ ਆ ਰਹੇ ਸੀਗੇ, ਜਿਸ ਦੇ ਵੈਸੇ ਬਹੁਤ ਸਾਰੇ ਫਾਇਦੇ ਹੁੰਦੇ ਆ। ਤਾਂ ਇਸੇ ਦੌਰਾਨ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਸ ਵੀਡੀਓ ਨੂੰ ਸ਼ੇਅਰ ਕੀਤਾ ਗਿਆ ਤਾਂ ਫੈਨਸ ਦੇ ਵੱਲੋਂ ਇਸ ਵੀਡੀਓ ਨੂੰ ਤਾਂ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ, ਪਰ ਇਸੇ ਦੌਰਾਨ Badshah ਆਪਣੀ ਇੱਕ ਸਟੇਟਮੈਂਟ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਸੀਗੇ, ਜਿੱਥੇ ਉਹਨਾਂ ਦੇ ਵੱਲੋਂ ਇੱਕ ਪੋਸਟ ਜੋ ਸੀ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ Dua Lipa ਦਾ ਨਾਮ ਸ਼ੇਅਰ ਕੀਤਾ ਗਿਆ ਸੀ, ਨਾਲ ਇੱਕ ਇਮੋਜੀ ਸ਼ੇਅਰ ਕੀਤਾ ਗਿਆ ਸੀਗਾ, ਜਿਸ ਤੋਂ ਬਾਅਦ ਇੱਕ ਯੂਜ਼ਰ ਦੇ ਵੱਲੋਂ ਜੋ ਸੀ Badshah ਨੂੰ ਕਮੈਂਟ ਕੀਤਾ ਗਿਆ, ਜਿੱਥੇ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡਾ ਕੋਈ Song ਆ ਰਿਹਾ Dua Lipa ਦੇ ਨਾਲ। ਤਾਂ ਇਸ ਤੋਂ ਬਾਅਦ Badshah ਦੇ ਵੱਲੋਂ ਕੁਝ ਅਜਿਹੀ ਸਟੇਟਮੈਂਟ ਦੇ ਦਿੱਤੀ ਗਈ ਸੀ ਜਿਸ ਕਰਕੇ ਉਹ ਕਾਫੀ ਜ਼ਿਆਦਾ ਕੰਟਰੋਵਰਸੀ 'ਚ ਆ ਗਏ ਸੀਗੇ। ਲੋਕਾਂ ਦੇ ਵੱਲੋਂ ਉਹਨਾਂ ਨੂੰ ਕਾਫੀ ਕ੍ਰਿਟਿਸਾਈਜ਼ ਵੀ ਕੀਤਾ ਗਿਆ ਸੀਗਾ। ਤਾਂ Badshah ਨੇ ਇਸ ਦੇ ਰਿਪਲਾਈ ਦੇ ਵਿੱਚ ਲਿਖਿਆ ਸੀ, ਮੈਂ ਉਸ ਦੇ ਨਾਲ ਬੱਚੇ ਪੈਦਾ ਕਰਨਾ ਪਸੰਦ ਕਰਾਂਗਾ। Badshah ਦੀ ਸਟੇਟਮੈਂਟ ਤੋਂ ਬਾਅਦ ਲੋਕਾਂ ਦੇ ਵੱਲੋਂ ਬਹੁਤ ਸਾਰੇ ਰਿਐਕਸ਼ਨਸ ਦਿੱਤੇ ਜਾ ਰਹੇ ਸੀ। ਲੋਕਾਂ ਨੇ ਕਿਹਾ ਕਿ ਭਾਰ ਦੇ ਨਾਲ ਨਾਲ ਦਿਮਾਗ ਵੀ ਘਟ ਗਿਆ ਤੇ ਇੱਕ ਯੂਜ਼ਰ ਨੇ ਲਿਖਿਆ ਸੀ ਕਿ ਜ਼ਾਹਿਰ ਹੈ ਕਿ ਓਜ਼ੈਂਪਿਕ ਦਿਮਾਗ ਲਈ ਚੰਗਾ ਨਹੀਂ ਹੁੰਦਾ, ਇਹ ਇਸ ਦੀ ਇੱਕ ਐਗਜ਼ੈਕਟ ਉਦਾਹਰਣ ਹੈ। ਇੱਕ ਹੋਰ ਨੇ ਲਿਖਿਆ ਸੀਗਾ, ਭਰਾ ਨਸ਼ੇ ਦੇ ਵਿੱਚ ਹੋ। ਦੱਸ ਦਈਏ ਕਿ Badshah ਦੇ ਵੱਲੋਂ ਜੋ ਸੀਗਾ ਆਪਣਾ weight loss ਕੀਤਾ ਗਿਆ ਸੀ। ਲੋਕਾਂ ਦਾ ਮੰਨਣਾ ਹੈ ਕਿ ਭਾਰ ਘਟਾਉਣ ਦੇ ਲਈ ਉਹਨਾਂ ਦੇ ਵੱਲੋਂ ਓਜ਼ੈਂਪਿਕ ਮੈਡੀਸਿਨ ਦੀ ਜੋ ਸੀਗੀ ਵਰਤੋਂ ਕੀਤੀ ਗਈ ਸੀ। ਜਿੱਥੇ ਲੋਕ ਉਹਨਾਂ ਦੀ ਫਿਟਨੈਸ ਤੇ ਲੁੱਕ ਦੀ ਪ੍ਰਸ਼ੰਸਾ ਕਰ ਰਹੇ ਨੇ, ਉੱਥੇ ਲੋਕ ਉਹਨਾਂ ਨੂੰ ਇਸ ਸਟੇਟਮੈਂਟ ਕਰਕੇ ਕਾਫੀ ਜ਼ਿਆਦਾ ਜੋ ਸੀ Troll ਵੀ ਕਰ ਰਹੇ ਨੇ। ਤੇ ਦੱਸ ਦਈਏ ਕਿ Badshah ਜੋ ਆ ਉਹਨਾਂ ਦੇ ਵੱਲੋਂ ਬਹੁਤ ਸਾਰੇ ਹਿੱਟ ਗੀਤ ਜੋ ਪੰਜਾਬੀ ਇੰਡਸਟਰੀ ਨੂੰ ਵੀ ਦਿੱਤੇ ਗਏ ਨੇ ਤੇ ਉੱਥੇ Bollywood ਦੇ ਵਿੱਚ ਵੀ ਉਹਨਾਂ ਦੇ ਬਹੁਤ ਸਾਰੇ ਹਿੱਟ ਗੀਤ ਟਰੈਕਸ ਆਏ ਨੇ, ਜੋ ਕਿ Bollywood ਆਰਟਿਸਟ ਕਲਾਕਾਰਾਂ ਦੀ ਜ਼ੁਬਾਨ ਦੇ ਉੱਤੇ ਵੀ ਅਕਸਰ ਛਾਏ ਰਹਿੰਦੇ ਨੇ। ਪਰ ਤੁਹਾਨੂੰ Badshah ਕਿਵੇਂ ਦੇ ਲੱਗਦੇ ਨੇ, ਉਹਨਾਂ ਦੇ ਗੀਤ ਕਿਵੇਂ ਦੇ ਲੱਗਦੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਤੇ Bollywood ਦੇ ਰੈਪਰ Badshah ਦੇ ਬਾਰੇ, ਜੋ ਕਿ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਕਿਉਂਕਿ ਉਹ Social Media ਉੱਤੇ ਵੀ ਕਾਫੀ ਐਕਟਿਵ ਰਹਿੰਦੇ ਨੇ ਤੇ ਉਹਨਾਂ ਦੇ ਵੱਲੋਂ ਕਈ ਵਾਰ ਅਜਿਹੀ ਸਟੇਟਮੈਂਟਸ ਦੇ ਦਿੱਤੀਆਂ ਜਾਂਦੀਆਂ ਨੇ ਜਿਸ ਕਰਕੇ ਉਹ ਲਾਈਮਲਾਈਟ 'ਚ ਆ ਜਾਂਦੇ ਨੇ। ਵੈਸੇ ਹਾਲ ਹੀ ਦੇ ਵਿੱਚ Badshah ਦੇ ਵੱਲੋਂ ਜੋ ਸੀ Social Media ਉੱਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਉਹ ਆਈਸ ਬਾਥ ਲੈਂਦੇ ਹੋਏ ਨਜ਼ਰ ਆ ਰਹੇ ਸੀਗੇ, ਜਿਸ ਦੇ ਵੈਸੇ ਬਹੁਤ ਸਾਰੇ ਫਾਇਦੇ ਹੁੰਦੇ ਆ। ਤਾਂ ਇਸੇ ਦੌਰਾਨ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਸ ਵੀਡੀਓ ਨੂੰ ਸ਼ੇਅਰ ਕੀਤਾ ਗਿਆ ਤਾਂ ਫੈਨਸ ਦੇ ਵੱਲੋਂ ਇਸ ਵੀਡੀਓ ਨੂੰ ਤਾਂ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ, ਪਰ ਇਸੇ ਦੌਰਾਨ Badshah ਆਪਣੀ ਇੱਕ ਸਟੇਟਮੈਂਟ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਸੀਗੇ, ਜਿੱਥੇ ਉਹਨਾਂ ਦੇ ਵੱਲੋਂ ਇੱਕ ਪੋਸਟ ਜੋ ਸੀ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ Dua Lipa ਦਾ ਨਾਮ ਸ਼ੇਅਰ ਕੀਤਾ ਗਿਆ ਸੀ, ਨਾਲ ਇੱਕ ਇਮੋਜੀ ਸ਼ੇਅਰ ਕੀਤਾ ਗਿਆ ਸੀਗਾ, ਜਿਸ ਤੋਂ ਬਾਅਦ ਇੱਕ ਯੂਜ਼ਰ ਦੇ ਵੱਲੋਂ ਜੋ ਸੀ Badshah ਨੂੰ ਕਮੈਂਟ ਕੀਤਾ ਗਿਆ, ਜਿੱਥੇ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡਾ ਕੋਈ Song ਆ ਰਿਹਾ Dua Lipa ਦੇ ਨਾਲ, ਤਾਂ ਇਸ ਤੋਂ ਬਾਅਦ Badshah ਦੇ ਵੱਲੋਂ ਕੁਝ ਅਜਿਹੀ ਸਟੇਟਮੈਂਟ ਦੇ ਦਿੱਤੀ ਗਈ ਸੀ ਜਿਸ ਕਰਕੇ ਉਹ ਕਾਫੀ ਜ਼ਿਆਦਾ ਕੰਟਰੋਵਰਸੀ 'ਚ ਆ ਗਏ ਸੀਗੇ। ਲੋਕਾਂ ਦੇ ਵੱਲੋਂ ਉਹਨਾਂ ਨੂੰ ਕਾਫੀ ਕ੍ਰਿਟਿਸਾਈਜ਼ ਵੀ ਕੀਤਾ ਗਿਆ ਸੀਗਾ। ਤਾਂ Badshah ਨੇ ਇਸ ਦੇ ਰਿਪਲਾਈ ਦੇ ਵਿੱਚ ਲਿਖਿਆ ਸੀ, ਮੈਂ ਉਸ ਦੇ ਨਾਲ ਬੱਚੇ ਪੈਦਾ ਕਰਨਾ ਪਸੰਦ ਕਰਾਂਗਾ। Badshah ਦੀ ਸਟੇਟਮੈਂਟ ਤੋਂ ਬਾਅਦ ਲੋਕਾਂ ਦੇ ਵੱਲੋਂ ਬਹੁਤ ਸਾਰੇ ਰਿਐਕਸ਼ਨਸ ਦਿੱਤੇ ਜਾ ਰਹੇ ਸੀ। ਲੋਕਾਂ ਨੇ ਕਿਹਾ ਕਿ ਭਾਰ ਦੇ ਨਾਲ ਨਾਲ ਦਿਮਾਗ ਵੀ ਘਟ ਗਿਆ ਤੇ ਇੱਕ ਯੂਜ਼ਰ ਨੇ ਲਿਖਿਆ ਸੀ ਕਿ ਜ਼ਾਹਿਰ ਹੈ ਕਿ ਓਜ਼ੈਂਪਿਕ ਦਿਮਾਗ ਲਈ ਚੰਗਾ ਨਹੀਂ ਹੁੰਦਾ, ਇਹ ਇਸ ਦੀ ਇੱਕ ਐਗਜ਼ੈਕਟ ਉਦਾਹਰਣ ਹੈ। ਇੱਕ ਹੋਰ ਨੇ ਲਿਖਿਆ ਸੀਗਾ, ਭਰਾ ਨਸ਼ੇ ਦੇ ਵਿੱਚ ਹੋ। ਦੱਸ ਦਈਏ ਕਿ Badshah ਦੇ ਵੱਲੋਂ ਜੋ ਸੀਗਾ ਆਪਣਾ weight loss ਕੀਤਾ ਗਿਆ ਸੀ। ਲੋਕਾਂ ਦਾ ਮੰਨਣਾ ਹੈ ਕਿ ਭਾਰ ਘਟਾਉਣ ਦੇ ਲਈ ਉਹਨਾਂ ਦੇ ਵੱਲੋਂ ਓਜ਼ੈਂਪਿਕ ਮੈਡੀਸਿਨ ਦੀ ਜੋ ਸੀਗੀ ਵਰਤੋਂ ਕੀਤੀ ਗਈ ਸੀ। ਜਿੱਥੇ ਲੋਕ ਉਹਨਾਂ ਦੀ ਫਿਟਨੈਸ ਤੇ ਲੁੱਕ ਦੀ ਪ੍ਰਸ਼ੰਸਾ ਕਰ ਰਹੇ ਨੇ, ਉੱਥੇ ਲੋਕ ਉਹਨਾਂ ਨੂੰ ਇਸ ਸਟੇਟਮੈਂਟ ਕਰਕੇ ਕਾਫੀ ਜ਼ਿਆਦਾ ਜੋ ਸੀ ਟ੍ਰੋਲ ਵੀ ਕਰ ਰਹੇ ਨੇ। ਤੇ ਦੱਸ ਦਈਏ ਕਿ Badshah ਜੋ ਆ ਉਹਨਾਂ ਦੇ ਵੱਲੋਂ ਬਹੁਤ ਸਾਰੇ ਹਿੱਟ ਗੀਤ ਜੋ ਪੰਜਾਬੀ ਇੰਡਸਟਰੀ ਨੂੰ ਵੀ ਦਿੱਤੇ ਗਏ ਨੇ ਤੇ ਉੱਥੇ Bollywood ਦੇ ਵਿੱਚ ਵੀ ਉਹਨਾਂ ਦੇ ਬਹੁਤ ਸਾਰੇ ਹਿੱਟ ਗੀਤ ਟਰੈਕਸ ਆਏ ਨੇ, ਜੋ ਕਿ Bollywood ਆਰਟਿਸਟ ਕਲਾਕਾਰਾਂ ਦੀ ਜ਼ੁਬਾਨ ਦੇ ਉੱਤੇ ਵੀ ਅਕਸਰ ਛਾਏ ਰਹਿੰਦੇ ਨੇ। ਪਰ ਤੁਹਾਨੂੰ Badshah ਕਿਵੇਂ ਦੇ ਲੱਗਦੇ ਨੇ, ਉਹਨਾਂ ਦੇ ਗੀਤ ਕਿਵੇਂ ਦੇ ਲੱਗਦੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।